ਹਾਂਜੀ, ਇਹ 50 ਜੋੜੇ ਨੇ ਤੇ ਇਹ ਗੋਲਡ ਸਟਾਰ ਕੰਪਨੀ ਦੇ ਨੇ, 50 ਪੀਸ ਨੇ। ਐ ਨਹੀਂ ਹੈਗਾ ਵੀ ਇਕੱਲੀ ਖਾਨਾ ਪੂਰਤੀ ਕਰਨ ਲਈ ਕੋਈ ਸਸਤੇ ਜਿਹੇ ਲੈ ਕੇ ਤੇ ਫੋਟੋਆਂ ਖਿਚਾਤੀਆਂ, ਉਹ ਕੰਮ ਨਹੀਂ ਹੈਗਾ।
ਹੇ ਪ੍ਰਮਾਤਮਾ, ਹੇ ਪਰਮਾਤਮਾ, ਜਿੰਨੇ ਵੀਰਾਂ ਨੇ, ਜਿੰਨੇ ਵੀਰਾਂ ਨੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਭੇਜੀ ਹੈ, ਸੇਵਾ ਭੇਜੀ ਹੈ, ਦਿਨ ਦੁੱਗਣੀ, ਦਿਨ ਦੁੱਗਣੀ, ਰਾਤ ਚੌਗੁਣੀ, ਰਾਤ ਚੌਗੁਣੀ, ਤਰੱਕੀ ਬਖਸ਼ੀਂ, ਤਰੱਕੀ ਬਖਸ਼ੀਂ। ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀਂ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦਰਸ਼ਕੋ, ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਹੈਗੇ ਪਿੰਡ ਬੰਗੀ ਦੀਪਾ ਦਾ ਖੇਡ ਗਰਾਊਂਡ ਦੀਆਂ, ਤੇ ਉਹਦੇ ਵਿੱਚ ਨਵਾਂ ਇੱਕ ਵਾਧਾ ਹੋਇਆ ਅੱਜ, ਜਿਹੜੀ ਉਹ ਲੜੀ ਸ਼ੁਰੂ ਹੋਈ ਸੀ। ਤੇ 1-1.5 ਸਾਲ ਦੀ ਮਿਹਨਤ ਤੋਂ ਬਾਅਦ ਜਿਹੜੇ ਸਹਿਯੋਗ ਲੋਕਾਂ ਦਾ ਮਿਲ ਰਿਹਾ, ਉਹਦੇ ਵਿੱਚ ਹੀ ਇੱਕ ਹੋਰ ਸਮਾਜ ਸੇਵੀ ਸੰਸਥਾ ਅੱਜ ਇੱਥੇ ਬੱਚਿਆਂ ਨੂੰ ਆਪਣਾ ਯੋਗਦਾਨ ਪਾਉਣ ਲਈ ਪਹੁੰਚੇ ਹੋਏ ਆ। ਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਵੀ ਇਹ ਕਿਹੜੀ ਸੰਸਥਾ ਤੇ ਜਿਹੜੇ ਗਰਾਊਂਡ ਦੇ ਬੱਚੇ ਹੈਗੇ, ਇਹਨਾਂ ਨੂੰ ਉਹ ਕਿਹੜੀਆਂ ਜ਼ਰੂਰਤ ਦੀਆਂ। ਆਪਾਂ ਪਹਿਲਾਂ ਗਗਨ ਕੋਚ ਨਾਲ ਗੱਲ ਕਰਾਂਗੇ ਜੀ। ਹਾਂਜੀ ਗਗਨ ਜੀ, ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ।
ਹਾਂਜੀ।
ਸਾਡੇ ਬੱਚਿਆਂ ਦੇ ਵਿਚਕਾਰ ਅੱਜ ਬਈ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਇਹ ਭਰਾ ਪਹੁੰਚੇ ਆ, ਇਹਨਾਂ ਦਾ ਤਹਿ ਦਿਲੋਂ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਇਹ ਸਾਡੇ ਬੱਚਿਆਂ ਲਈ ਵੀ ਜੁੱਤੇ ਪ੍ਰੋਵਾਈਡ ਕਰਵਾਏ ਨੇ ਤੇ ਪਰਮਾਤਮਾ ਅੱਗੇ ਦੁਆ ਕਰਦੇ ਆ ਕਿ ਪਰਮਾਤਮਾ ਇਹਨਾਂ ਦੀ ਪੂਰੀ ਟੀਮ ਨੂੰ, ਬਾਈ ਵਿੱਕੀ, ਬਾਈ ਜੈਨ ਜੀ, ਬਾਈ ਲੱਡੂ, ਇਹਨਾਂ ਦਾ ਧੰਨਵਾਦ ਕੀਤਾ ਜਾਂਦਾ। ਪਰਮਾਤਮਾ ਅੱਗੇ ਦੁਆ ਕਰਦੇ ਆ ਕਿ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ। ਤੇ ਧੰਨਵਾਦ ਕਰਦੇ ਆ ਬਾਈ ਜੀ, ਸਾਡੇ ਬੱਚਿਆਂ ਲਈ ਬਹੁਤ ਔਖਾ ਸੀਗਾ ਜਦੋਂ ਰਨਿੰਗ ਕਰਦੇ ਸੀਗੇ, ਇਹਨਾਂ ਕੋਲੇ ਜੁੱਤੇ ਨਹੀਂ ਸੀ। ਜੁੱਤੇ ਦਾ ਮਤਲਬ ਵੀ ਜੁੱਤੇ ਭੱਜਣ ਲਈ ਜੁੱਤੇ ਹੈ ਨਹੀਂ ਸੀਗੇ, ਕਿਉਂਕਿ ਭੱਜਣ ਲਈ ਇੱਕ ਇਹੋ ਜਿਹਾ ਜੁੱਤਾ ਚਾਹੀਦਾ ਹੁੰਦਾ ਜੋ ਪੈਰ ਨੂੰ ਕੰਫਰਟੇਬਲ ਰੱਖ ਸਕੇ। ਤੇ ਬਾਈ ਹੋਰਾਂ ਨੇ ਸਾਡੀ ਗੱਲਬਾਤ ਸੁਣੀ ਤੇ ਇਹਨਾਂ ਨੇ ਸਾਡੇ ਬੱਚਿਆਂ ਨੂੰ, 50 ਬੱਚਿਆਂ ਦੇ ਕਰੀਬ ਰਨਿੰਗ ਲਈ ਜੁੱਤੇ ਪ੍ਰੋਵਾਈਡ ਕਰਵਾਏ ਆ। ਮੇਰੀ ਪੂਰੀ ਟੀਮ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਤੇ ਦੁਆ ਕਰਦੇ ਆ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਆਪਣੀ ਜਿਹੜੀ ਸੰਸਥਾ, ਉਹਦਾ ਨਾਮ ਦੱਸ ਦਿਓ ਜੀ ਪਹਿਲਾਂ ਤਾਂ ਆਪਾਂ।
ਬਾਈ ਜੀ, ਸਾਡੀ ਸੰਸਥਾ ਦਾ ਨਾਮ ਹੈਗਾ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ।
ਹਾਂਜੀ।
ਜੋ ਕਿ ਪਿਛਲੇ 8 ਤੋਂ 10 ਸਾਲਾਂ ਤੋਂ ਰਾਸ਼ਨ ਦੀ ਸੇਵਾ ਕਰ ਰਹੇ ਹਾਂ।
ਹਾਂਜੀ।
ਉਸ ਤੋਂ ਇਲਾਵਾ ਅਸੀਂ ਜਿਵੇਂ ਵਿਦੇਸ਼ਾਂ ਤੋਂ ਕੋਈ ਸੇਵਾ ਆਉਂਦੀ ਹੈ, ਅੱਜ ਵਿਦੇਸ਼ ਤੋਂ ਸੇਵਾ ਆਈ ਸੀਗੀ ਬੂਟਾਂ ਦੀ, ਤੇ ਆਪਾਂ ਇਸ ਪਿੰਡ Bangi deepa ਪਿੰਡ ਸੇਵਾ ਬੂਟਾਂ ਦੀ ਲੈ ਕੇ ਆਏ ਹਾਂ। ਤੇ ਇਹ ਸਾਰੇ ਵਧਾਈ ਦੇ ਪਾਤਰ ਨੇ, ਜਿੰਨੇ ਵੀ ਇੱਥੇ ਮੈਂਬਰ ਖੜੇ ਨੇ, ਜੋ ਕਿ ਬਹੁਤ ਹੀ ਵਧੀਆ ਸੇਵਾ ਕਰ ਰਹੇ ਨੇ।
ਹਾਂਜੀ।
ਤੇ ਬੱਚਿਆਂ ਦਾ ਇੰਨਾ ਵਧੀਆ ਰੁਤਬਾ ਦੇਖ ਕੇ, ਪਿਆਰ ਦੇਖ ਕੇ ਸਾਡਾ ਵੀ ਮਨ ਖੁਸ਼ ਹੋਇਆ ਵੀ ਅਸੀਂ ਅੱਜ ਸੇਵਾ ਲੈ ਕੇ ਆਏ ਹਾਂ। ਤੇ ਬਹੁਤ ਚੰਗਾ ਲੱਗਿਆ ਵੀ ਅੱਜ ਕੱਲ੍ਹ ਦਾ ਜਿਹੜਾ ਟਾਈਮ ਹੈ, ਪੀੜ੍ਹੀ ਨਸ਼ਿਆਂ ਕੰਨੀ ਹੋ ਰਹੀ ਹੈ ਤੇ ਅੱਜ ਕੱਲ੍ਹ ਇਹ ਕੰਮਾਂ ਦੀ ਬਹੁਤ ਜ਼ਰੂਰਤ ਹੈ। ਤੇ ਮਨ ਬਹੁਤ ਖੁਸ਼ ਹੋਇਆ। ਬਾਕੀ ਦੋ ਗੱਲਾਂ ਮੇਰੇ ਵਿੱਕੀ ਵੀਰ ਕਹਿਣਗੇ।
ਸਤਿ ਸ਼੍ਰੀ ਅਕਾਲ। ਜਿਵੇਂ ਬਾਈ ਸਾਹਿਬ ਨੇ ਦੱਸਿਆ, ਸਾਡਾ ਜਿਹੜਾ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਪਿਛਲੇ 5-6 ਸਾਲਾਂ ਤੋਂ ਰਾਸ਼ਨ ਦੀ ਸੇਵਾ ਆਪਣੇ ਰਾਮਾ ਮੰਡੀ ਦੇ ਨਾਲ ਨਾਲ ਜਿਹੜੇ ਪਿੰਡ ਹੈ ਜਾਂ ਰਾਮਾ ਮੰਡੀ ਲੋਕਲ ਹੈ, ਅਸੀਂ ਮਤਲਬ ਜੋ ਸੇਵਾ ਨਿਭਾ ਰਹੇ ਹਾਂ ਜੀ ਸਾਰਿਆਂ ਦੇ ਸਹਿਯੋਗ ਨਾਲ। ਸੋ ਪਹਿਲਾਂ ਤਾਂ ਸਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਇਸ ਸੇਵਾ ਦੇ ਵਿੱਚ ਸਾਨੂੰ ਮੌਕਾ ਦਿੱਤਾ ਸੇਵਾ ਦੇ ਵਿੱਚ ਜੀ। ਸੋ ਸਾਰੀ ਟੀਮ ਦਾ ਬਹੁਤ ਧੰਨਵਾਦ, ਗਗਨ ਵੀਰੇ ਦਾ ਧੰਨਵਾਦ, ਇਹਨਾਂ ਨੇ ਸਾਨੂੰ ਦੱਸਿਆ। ਸੋ ਸਭ ਤੋਂ ਸਪੈਸ਼ਲ thanks ਵੀਰ ਜੀ ਦਾ, ਜਿਨ੍ਹਾਂ ਨੇ ਵਿਦੇਸ਼ ਤੋਂ ਆਪਾਂ ਨੂੰ ਬੂਟਾਂ ਦੀ ਸੇਵਾ ਭੇਜੀ ਹੈ ਜੀ। ਸੋ ਉਹਨਾਂ ਦੀ ਬੂਟਾਂ ਦੀ ਸੇਵਾ ਆਪਾਂ ਇੱਥੇ ਇਹਨਾਂ ਬੱਚਿਆਂ ਨੂੰ ਦੇ ਕੇ ਜਾ ਰਹੇ ਹਾਂ ਜੀ। ਤੇ
ਭੇਜੀ ਹੈ ਜਿਨ੍ਹਾਂ ਨੇ ਸੇਵਾ ਜੀ, ਉਹਨਾਂ ਦਾ ਨਾਮ ਤੇ ਜਗ੍ਹਾ ਦੱਸ ਦਿਓ ਕਿੱਥੋਂ ਨੇ।
ਇਹ ਗੁਪਤ ਰੱਖੀ ਗਈ ਹੈ ਜੀ।
ਅੱਛਾ ਜੀ, ਗੁਪਤ ਰੱਖੀ ਗਈ ਹੈ।
ਹਾਂਜੀ ਵੀਰੇ।
ਹੋਰ ਵੀ ਸੇਵਾ ਭੇਜਦੇ ਰਹਿੰਦੇ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਹੈ। ਤੇ ਬਾਕੀ ਜੇ ਕਿਸੇ ਨੇ ਰਾਸ਼ਨ ਦੀ ਸੇਵਾ ਵੀ ਭੇਜਣੀ ਹੋਵੇ ਤਾਂ ਸਾਡੇ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਨਾਲ ਸੰਪਰਕ ਕਰ ਸਕਦਾ ਹੈ। ਤੇ ਰਾਸ਼ਨ ਦੀ ਸੇਵਾਵਾਂ ਸਾਡੇ ਨੇੜਲੇ ਪਿੰਡ, ਜਿੰਨੇ ਵੀ ਨੇੜਲੇ ਪਿੰਡ ਹੈ ਆਪਣੇ ਰਾਮਾ ਮੰਡੀ ਦੇ ਲੱਗਦੇ ਆ, 25 ਤੋਂ 30 ਕਿਲੋਮੀਟਰ ਦੇ, ਅਸੀਂ ਸੇਵਾ ਕਰਦੇ ਰਹਿੰਦੇ ਹਾਂ। ਪਿਛਲੇ 8-10 ਸਾਲਾਂ ਤੋਂ ਸਾਡੀ ਸੇਵਾ ਚੱਲਦੀ ਰਹੀ ਹੈ ਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਇਸੇ ਤਰ੍ਹਾਂ ਸਾਡੇ ਤੋਂ ਸੇਵਾ ਕਰਵਾਉਂਦਾ ਰਹੇ। ਧੰਨਵਾਦ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ ਮੈਂ ਇਹਨਾਂ ਦੀ ਪੂਰੀ ਟੀਮ ਦਾ, ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਵੀਰਾਂ ਨੂੰ ਮੈਂ ਵੀ 6-7 ਸਾਲ ਤੋਂ ਜਾਣਦਾ। ਇਹ 6-7 ਸਾਲ ਤੋਂ ਜਦੋਂ ਇਹਨਾਂ ਦੇ ਮੈਂ ਮਤਲਬ ਗਰੁੱਪ 'ਚ ਕਈ ਵਾਰੀ ਦੇਖਦਾ ਤਾਂ ਇਹ ਰਾਸ਼ਨ ਦੀ ਸੇਵਾ ਦੇ ਕੇ ਆਉਂਦੇ ਆ ਤੇ ਬਹੁਤ ਚੰਗਾ ਲੱਗਦਾ। ਵੈਸੇ ਵੀ ਅਸੀਂ ਇਹਨਾਂ ਨੂੰ ਨੋਟ ਕਰਦੇ ਆਉਂਦੇ ਆ, ਬਹੁਤ ਵਧੀਆ ਕੰਮ ਕਰਦੇ ਆ। ਤੇ ਸਾਡੀ ਵੀ ਇਹਨਾਂ ਨੇ ਪਹਿਲੇ ਮੰਨ ਲਓ ਵੀ ਅਸੀਂ ਇਹਨਾਂ ਨੂੰ ਮੰਨ ਲਾ ਦੱਸਿਆ ਵੀ ਸਾਡੇ ਬੂਟਾਂ ਦੀ ਸੇਵਾ ਚਾਹੀਦੀ ਹੈ, ਤਾਂ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਬੂਟ ਪ੍ਰੋਵਾਈਡ ਕਰਵਾਤੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਬੱਚਿਆਂ ਨੂੰ ਵੀ ਕਹਿੰਦੇ ਆ ਵੀ ਹੁਣ ਤੁਹਾਨੂੰ ਇੰਨਾ ਮੰਨ ਲਓ ਵੀ ਹੌਸਲਾ ਦਿੰਦੇ ਆ ਲੋਕ, ਤੁਹਾਨੂੰ ਸਾਰੀਆਂ ਸਹੂਲਤਾਂ ਦਿੰਦੇ ਆ, ਤੇ ਤੁਸੀਂ ਵੀ ਸਾਡਾ ਮਾਣ ਰੱਖਿਓ, ਸਾਡੀ ਇੱਜ਼ਤ ਰੱਖਿਓ। ਇਹ ਬੱਚਿਆਂ ਨੂੰ ਵੀ ਕਹਿੰਦੇ ਆ ਵੀ ਹੁਣ ਖੁੱਲ੍ਹ ਕੇ ਤੁਸੀਂ ਆਪਦੀ ਰਨਿੰਗ ਵਗੈਰਾ ਕਰੋ।
ਸਤਿ ਸ਼੍ਰੀ ਅਕਾਲ ਜੀ। ਅਸੀਂ ਫਤਿਹ ਸਿੰਘ ਗਰੁੱਪ ਦਾ ਜਿਹੜਾ ਕਿ ਸਾਡੇ ਕੋਲੇ ਬੂਟ ਲੈ ਕੇ ਆਏ ਜੀ ਸੇਵਾ 'ਚ ਬੱਚਿਆਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਬੱਚਿਆਂ ਨੂੰ ਵੀ ਵਧਾਈ ਦਿੰਦੇ ਹਾਂ ਕਿ ਤੁਹਾਨੂੰ ਮਤਲਬ ਅਸੀਂ ਕਿਸੇ ਵੀ ਗੱਲੋਂ ਘਾਟ ਨਹੀਂ ਰਹਿਣ ਦਿੰਦੇ। ਜਿਹੜੇ ਵੀ ਸਾਡੇ ਨਾਲ ਗਰੁੱਪ ਜੁੜੇ ਆ ਜਾਂ ਸੇਵਾ ਕਰਦੇ ਆ ਲੋਕ, ਉਹ ਵਧੀਆ ਤੁਹਾਡੀ ਸੇਵਾ ਕਰ ਰਹੇ ਆ। ਤੇ ਤੁਸੀਂ ਸਾਡਾ ਸਾਥ ਦਿਓ ਤੁਸੀਂ ਵੀ। ਤੇ ਸਾਰੇ ਫਤਿਹ ਸਿੰਘ ਗਰੁੱਪ ਦਾ ਸਾਰੇ ਜਿੰਨੇ ਮੈਂਬਰ ਖੜੇ, ਸਾਰਿਆਂ ਦਾ ਧੰਨਵਾਦ ਜੀ।
ਠੀਕ।
ਆਪਣੇ ਨਾਲ ਇਸ ਟਾਈਮ ਏਕਾਸ ਫਾਊਂਡੇਸ਼ਨ ਤੋਂ ਗਗਨਦੀਪ ਸਿੰਘ ਜੁੜੇ ਹੋਏ ਨੇ ਜੀ, ਇਹਨਾਂ ਦਾ ਇਹ ਵੀ ਵਿਚਾਰ ਸੁਣਦੇ ਆਪਾਂ। ਹਾਂਜੀ, ਦੱਸੋ ਜੀ।
ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਅਸੀਂ ਧੰਨਵਾਦ ਕਰਦੇ ਹਾਂ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਰਾਮਾ ਦਾ, ਤੇ ਸਾਡੇ ਨਾਲ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਨੇ। ਤੇ ਇਹਨਾਂ ਨਾਲ ਗੱਲ ਹੋਈ ਸੀ, ਇਹ ਕਹਿੰਦੇ ਵੀ ਅਸੀਂ ਸੇਵਾ ਕਰਨੀ ਆ, ਤਾਂ ਮੈਂ ਰਿਕੁਐਸਟ ਕੀਤੀ ਸੀ, ਮੈਂ ਕਿਹਾ ਵੀ ਤੁਸੀਂ ਸਾਡੇ ਪਿੰਡ ਆਓ, ਤੇ ਇਹਨਾਂ ਨੇ ਉਹ ਕੀਤੀ ਹੈ ਤੇ ਟਾਈਮ ਟਾਈਮ ਤੇ ਇਹ ਸੇਵਾ ਕਰਦੇ ਹੀ ਰਹਿੰਦੇ ਨੇ। ਵਧੀਆ, ਇਹਨਾਂ ਦਾ ਵੀ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ ਤੇ ਇਹਦਾ ਸਹਿਯੋਗ ਕਰਦੀ ਹੈ।
ਇਹ ਜਿਹੜਾ ਗਰੁੱਪ ਅੱਜ ਸਮਾਜ ਸੇਵੀਆਂ ਦਾ ਇੱਥੇ ਪਹੁੰਚਿਆ ਹੋਇਆ ਜੀ, ਇਹ ਹੈਗੇ ਨੇ ਸਾਹਿਬਜ਼ਾਦਾ ਫਤਿਹ ਸਿੰਘ ਗਰੁੱਪ ਰਾਮਾ ਮੰਡੀ, ਤੇ ਰਾਮਾ ਮੰਡੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ। ਇੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਇਹ ਲੋੜਵੰਦ ਜਿਹੜੇ ਵੀ ਕੋਈ ਜ਼ਰੂਰਤਮੰਦ, ਜ਼ਿਆਦਾ ਜ਼ਰੂਰਤ ਹੈ ਜਿਨ੍ਹਾਂ ਨੂੰ, ਉਹ ਇਨਸਾਨ ਹੁੰਦੇ ਨੇ, ਉਹਨਾਂ ਦੀ ਇਹ ਮਦਦ ਕਰਦੇ ਨੇ। ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਜਿਹਨੂੰ ਜ਼ਰੂਰਤ ਆ ਜਿਹੜੀ ਚੀਜ਼ ਦੀ, ਰਾਸ਼ਨ ਵਗੈਰਾ ਜਾਂ ਜ਼ਰੂਰਤ ਦੀਆਂ ਚੀਜ਼ਾਂ, ਉਹ ਪ੍ਰੋਵਾਈਡ ਕਰਵਾਉਂਦੇ ਆ। ਤੇ ਇਹਨਾਂ ਚੰਗੇ ਲੋਕਾਂ ਦੇ ਅੱਗੇ ਲੱਗਣ ਕਰਕੇ ਹੀ ਇਹਨਾਂ ਨਾਲ ਹੋਰ ਜਿਹੜੇ ਸਮਾਜ ਸੇਵੀ ਬੰਦੇ ਨੇ, ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਜਿਹੜੇ ਆਪਣਾ ਸਮਾਂ ਨਹੀਂ ਦੇ ਸਕਦੇ ਪਰ ਪੈਸਾ ਜਾਂ ਹੋਰ ਜ਼ਰੂਰਤ ਦੀਆਂ ਚੀਜ਼ਾਂ ਦੇ ਸਕਦੇ ਆ, ਤੇ ਉਹ ਇਹਨਾਂ ਇਮਾਨਦਾਰ ਬੰਦਿਆਂ ਤੱਕ ਉਹ ਪਹੁੰਚਦੀਆਂ ਕਰਦੇ ਆ। ਤੇ ਇਹ ਉਸ ਜਰੀਏ, ਉਸ ਸਾਈਕਲ ਜਰੀਏ ਅੱਗੇ ਮੰਨ ਲਓ ਜ਼ਰੂਰਤਮੰਦਾਂ ਤੱਕ ਪਹੁੰਚਾਉਂਦੇ ਆ। ਤੇ ਉਸੇ ਤਹਿਤ ਹੀ ਇਹਨਾਂ ਨੇ ਅੱਜ ਪਿੰਡ Bangi deepa ਜਿਹੜੇ ਗਰਾਊਂਡ ਨਾਲ ਬੱਚੇ ਜੁੜੇ ਹੋਏ ਆ ਤਕਰੀਬਨ 1.5-2 ਸਾਲ ਤੋਂ, ਆਰਥਿਕ ਤੌਰ 'ਤੇ ਜ਼ਿਆਦਾ ਉਹ ਮੰਨ ਲਓ ਮਜ਼ਬੂਤ ਨਹੀਂ ਹੈਗੇ, ਤੇ ਉਹਨਾਂ ਦੀ ਮਿਹਨਤ 1-1.5 ਸਾਲ ਦੀ ਦੇਖ ਕੇ ਹੁਣ ਆਪਣੇ ਆਪ ਹੀ ਸਮਾਜ ਸੇਵਾ ਕਰਨ ਵਾਲੇ ਜਿਹੜੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ। ਉਸੇ ਲੜੀ ਦੇ ਤਹਿਤ ਹੀ ਇਹ ਪਹੁੰਚੇ ਆ। ਤੇ ਜਿਹੜੇ ਅੱਜ ਵਾਲੇ ਸ਼ੂਜ਼ ਆ ਇਹ ਵੀ ਹਾਂਜੀ, ਇਹ ਵੀ ਇਸ ਤਰ੍ਹਾਂ ਨਹੀਂ ਹੈਗਾ ਕੋਈ ਵੀ ਨਾਰਮਲ ਸ਼ੂਜ਼ ਦੇ ਤੇ ਹੋਣਗੇ ਇਹਨਾਂ ਨੇ ਜਾਂ ਇਕੱਲੀਆਂ ਫੋਟੋਆਂ ਜਾਂ ਵੀਡੀਓ ਖਿਚਾਉਣ ਖਾਤਰ ਹੀ। ਹਾਂਜੀ, ਇਹ 50 ਜੋੜੇ ਨੇ ਤੇ ਇਹ ਗੋਲਡ ਸਟਾਰ ਕੰਪਨੀ ਦੇ ਨੇ, 50 ਪੀਸ ਨੇ। ਐ ਨਹੀਂ ਹੈਗਾ ਵੀ ਇਕੱਲੀ ਖਾਨਾ ਪੂਰਤੀ ਕਰਨ ਲਈ ਕੋਈ ਸਸਤੇ ਜੇ ਲੈ ਕੇ ਤੇ ਫੋਟੋਆਂ ਖਿਚਾਤੀਆਂ, ਉਹ ਕੰਮ ਨਹੀਂ ਹੈਗਾ। ਵਧੀਆ ਕੁਆਲਿਟੀ ਦੇ ਸ਼ੂਜ਼ ਦਿੱਤੇ ਆ ਜਿਹੜੇ ਇਹਨਾਂ ਨੂੰ ਜ਼ਰੂਰਤ ਸੀ ਬੱਚਿਆਂ ਨੂੰ। ਤੇ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਯੋਗਦਾਨ ਜਿਹੜੇ ਵੀ ਪਾ ਸਕਦੇ ਆ, ਵੱਧ ਤੋਂ ਵੱਧ ਪਾਇਆ ਕਰੋ ਤਾਂ ਜੋ ਜ਼ਰੂਰਤਮੰਦ ਲੋਕਾਂ ਦੀ ਮਦਦ ਹੋ ਸਕੇ। ਤੇ ਅਸੀਂ ਸਾਰੇ ਪਿੰਡ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।